ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੋਂ ਇੱਕ ਹਜ਼ਾਰ ਕਰੋੜ ਰੁਪਈਆ ਮੰਗਿਆ, ਜਿੱਥੇ ਸਰਕਾਰ ਕਹਿੰਦੀ ਹੈ ਕਿ ਸਾਡੇ ਕੋਲ ਪੈਸੇ ਬਹੁਤ ਆ ਤੇ ਹੁਣ ਪੰਜਾਬ ਦੀ ਸੁਰੱਖਿਆ ਵਾਸਤੇ ਇੱਕ ਹਜ਼ਾਰ ਕਰੋੜ ਰੁਪਈਆ ਕਿਉਂ ਮੰਗਣਾ ਪੈ ਰਿਹਾ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਨੂੰ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਸੂਤੀ ਸਥਿਤੀ ਦੇ ਵਿੱਚ ਫਸਾ ਦਿੱਤਾ ਹੈ, ਕਿਉਂਕਿ ਹਰਿਆਣੇ ਨੇ ਆਪਣੀਆਂ ਚੌਵੀ ਫਸਲਾਂ ਦੇ ਉੱਪਰ ਆਪਣੇ ਕਿਸਾਨਾਂ ਨੂੰ ਐਮਐਸਪੀ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਤੇ ਪੰਜਾਬ ਸਰਕਾਰ ਜਿਹੜੀ ਕਿ ਵੋਟਾਂ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਆਪਣੇ ਕਿਸਾਨਾਂ ਨੂੰ ਤੇਈ ਦੀਆਂ ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ, ਹੁਣ ਉਹ ਐਮਐਸਪੀ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਦੇਣਗੇ ਜਾਂ ਨਹੀਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਆ ਗੱਲਬਾਤ ਕਰਨੀ ਆ। ਔਰ ਕਸੂਤੀ ਸਥਿਤੀ ਦੇ ਵਿੱਚ ਸਰਕਾਰ ਨੂੰ ਫਸਾ ਦਿੱਤਾ ਹਰਿਆਣਾ ਸਰਕਾਰ ਨੇ। ਔਰ ਉਧਰ ਡੱਲੇਵਾਲ ਦੀ ਤਬੀਅਤ ਜਿਹੜੀ ਆ ਲਗਾਤਾਰ ਵਿਗੜਦੀ ਜਾ ਰਹੀ ਹੈ। ਡੱਲੇਵਾਲ ਦੇ ਸਮਰਥਨ ਦੇ ਵਿੱਚ ਕਹਿੰਦੇ ਛੱਬੀ ਨੂੰ ਦੇਸ਼ ਭਰ ਦੇ ਵਿੱਚ ਭੁੱਖ ਹੜਤਾਲ ਜਿਹੜੀ ਆ ਉਹ ਕੀਤੀ ਜਾਣੀ ਹੈ। ਔਰ ਹੋਰ ਕੀ ਕੁਝ ਜਾਣਕਾਰੀ ਇਸ ਸੰਬੰਧ ਦੇ ਵਿੱਚ ਔਰ ਕੀ ਉੱਥੇ ਤਾਜ਼ਾ ਅਪਡੇਟ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇੱਕ ਇਕੱਤਰਤਾ ਕੀਤੀ ਗਈ ਸੀ, ਉੱਥੇ ਕੀ ਨਿਕਲਿਆ, ਕੀ ਫਾਇਦਾ ਹੋਇਆ ਇਕੱਤਰਤਾ ਦਾ, ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਇੱਕ ਅੰਤਰਿਮ ਜਿਹੜੀ ਆ ਮੀਟਿੰਗ ਰੱਖੀ ਗਈ ਸੀ ਔਰ ਕਿਉਂ ਰੱਖੀ ਗਈ ਸੀ ਤੇ ਹੁਣ ਰੱਦ ਕਿਉਂ ਕੀਤੀ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ। ਉਹ ਤਾਂ ਰਾਜਾ ਵੜਿੰਗ ਕਹਿੰਦੇ ਆ ਕਿ ਮੇਅਰ ਬਣਾਉਣ ਵਾਸਤੇ ਕਿਤੇ ਵੀ Aam Aadmi Party ਦੇ ਨਾਲ ਅਸੀਂ ਸਮਝੌਤਾ ਨਹੀਂ ਕਰਾਂਗੇ, ਕੀ ਵਾਕਈ ਨਹੀਂ ਹੋਊਗਾ ਜਾਂ ਕੀ ਕੋਈ ਗੱਲਬਾਤ ਰਹੂ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਅਣਖੀ ਸਾਹਿਬ ਸਾਡੇ ਨਾਲ ਜੁੜੇ ਆ ਔਰ ਸਭ ਤੋਂ ਪਹਿਲਾਂ ਸਵਾਗਤ ਕਰਦਾ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸਭ ਤੋਂ ਪਹਿਲੀ ਖਬਰ ਮੈਂ ਇਹੀ ਲਵਾਂਗਾ ਕਿ ਪੰਜਾਬ ਸਰਕਾਰ ਨੇ ਕਹਿੰਦੇ ਕਿ ਸਰਹੱਦੀ ਜ਼ਿਲ੍ਹਿਆਂ 'ਚ ਪੁਲਿਸ ਬੁਨਿਆਦੀ ਢਾਂਚੇ ਤੇ ਸੁਰੱਖਿਆ ਦੇ ਲਈ ਕੇਂਦਰ ਤੋਂ ਇੱਕ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਹੈ ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਗਾਊਂ ਬਜਟ ਮੀਟਿੰਗ ਦੇ ਦੌਰਾਨ ਕਿ ਅਠਾਹਠ ਸੌ ਸਤਵੰਜਾ ਕਰੋੜ ਰੁਪਏ ਦੇ ਜਿਹੜੇ ਅੜੇ ਹੋਏ ਉਹਨਾਂ ਦੇ ਗ੍ਰਾਮੀਣ ਵਿਕਾਸ ਫੰਡ ਆ, ਯਾਨੀ ਕਿ R D F rural development fund ਹੈ, ਉਹਨਾਂ ਦੀ ਵੀ ਜਿਹੜੀ ਅਦਾਇਗੀ ਕੀਤੀ ਜਾਵੇ। ਤਾਂ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਸਾਡੇ ਕੋਲੇ ਪੈਸੇ ਬੜੇ ਹੈ, ਦੂਜੇ ਪਾਸੇ ਹੁਣ ਪੁਲਿਸ ਦੇ ਬੁਨਿਆਦੀ ਢਾਂਚੇ ਔਰ ਸੁਰੱਖਿਆ ਦੇ ਲਈ ਕੇਂਦਰ ਤੋਂ ਇੱਕ ਹਜ਼ਾਰ ਕਰੋੜ ਰੁਪਈਆ ਮੰਗੇ ਜਾ ਰਹੇ ਆ ਔਰ ਆਰਡੀਐਫ ਦਾ ਰੁਕਿਆ ਫੰਡ ਤਾਂ ਚਲੋ ਮੰਗਣਾ ਸਾਡਾ ਹੱਕ ਹੀ ਹੈਗਾ। ਤਾਂ ਕਿਵੇਂ ਦੇਖਦੇ ਹੋ, ਹੱਕ ਤਾਂ ਚਲੋ ਇੱਕ ਹਜ਼ਾਰ ਕਰੋੜ ਰੁਪਈਏ ਦਾ ਵੀ ਹੈਗਾ, ਕਿਉਂਕਿ ਕੇਂਦਰ ਤੋਂ ਹੀ ਮੰਗਣਾ ਹੁੰਦਾ ਸੂਬਿਆਂ ਨੇ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਸੁਰੱਖਿਆ ਦੇ ਲਈ ਇੱਕ ਹਜ਼ਾਰ ਕਰੋੜ ਰੁਪਈਆ ਜਿਹੜਾ ਮੰਗਿਆ ਜਾ ਰਿਹਾ?
ਆ ਸੁਖਵਿੰਦਰ ਜੀ, ਇਸ ਤਰੀਕੇ ਨਾਲ ਆ ਕਿ ਬੀਤੇ ਇੱਕ ਮਹੀਨੇ ਚੋਂ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਕਈ ਥਾਣੇ ਤੇ ਜਿਹੜੇ ਹਮਲੇ ਜਿਹੜੇ ਹੋਏ ਆ, ਔਰ ਉਹਨਾਂ ਹਮਲਿਆਂ ਦੇ ਅੰਤਰਗਤ ਤੁਸੀਂ ਦੇਖ ਲਓ ਕਿ ਥਾਣੇ ਦੀ ਜਿਹੜੀਆਂ ਕੰਧਾਂ ਨੇ ਉਹ ਉੱਚੀਆਂ ਕੀਤੀਆਂ ਜਾ ਰਹੀਆਂ ਨੇ ਔਰ ਨਾਲ ਹੀ ਨਾਲ ਜਿਹੜੀ ਹੈ ਫੈਂਸਿੰਗ ਵਾਇਰ ਲਾਈ ਜਾਂਦੀ ਹੈ।
ਹੂੰ ਜੀ ਜੀ।
ਔਰ ਦੂਜੇ ਪਾਸੇ ਇੱਥੇ ਇਹ ਵੀ ਗੱਲ ਕਹਿਣੀ ਬਣਦੀ ਹੈ ਕਿ ਪੰਜਾਹ ਕਿਲੋਮੀਟਰ ਦਾ ਜਿਹੜਾ ਦਾਇਰਾ ਹੈਗਾ ਉਹ ਬੀਐਸਐਫ ਦੇ ਹਵਾਲੇ ਦੇ ਸੰਬੰਧ ਵਿੱਚ ਬੀਤੀ ਸਰਕਾਰ, ਕੇਂਦਰ ਸਰਕਾਰ ਬੀਤੇ ਸਮੇਂ ਦੇ ਵਿੱਚ ਫੈਸਲਾ ਜਿਹੜਾ ਉਹ ਕਰ ਚੁੱਕੀ ਹੈ। ਸੋ ਸਰਹੱਦੀ ਜ਼ਿਲ੍ਹਿਆਂ ਦੀ ਜਿਹੜੀ ਅਸੀਂ ਕਹਿ ਸਕਦੇ ਕਿ ਜਿਹੜੀ ਖਾਸ ਤੌਰ ਤੇ ਪੁਲਿਸ ਦੇ ਢਾਂਚੇ ਨੂੰ ਮਜ਼ਬੂਤ ਕਰਨ ਵਾਲੀ ਗੱਲ ਹੈ ਸੁਖਵਿੰਦਰ ਜੀ, ਉਹ ਬਹੁਤ ਜ਼ਰੂਰੀ ਔਰ ਅਵਸ਼ਕ ਜਿਹੜੀ ਅਸੀਂ ਕਹਿ ਸਕਦੇ ਹੈਗੇ ਹਾਂ।
ਤੇ ਇਹਦੇ ਕਰਕੇ ਹੁਣ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਪਾਸੋਂ ਇੱਕ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਰਾਸ਼ੀ ਦੀ ਮੰਗ ਕੀਤੀ ਹੈ, ਤਾਂ ਜੋ ਪੁਲਿਸ ਦਾ ਬੁਨਿਆਦੀ ਢਾਂਚੇ ਤੇ ਸੁਰੱਖਿਆ ਵਾਸਤੇ ਖਰਚੇ ਕੀਤੇ ਜਾਣ, ਕਿਉਂਕਿ ਬੀਤੇ ਸਮੇਂ 'ਚ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਗੁਲਾਬ ਚੰਦ ਕਟਾਰੀਆ ਹੁਣੀ ਗਏ ਸੀ ਬਾਹਰ, ਆਪਣੇ ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਤੇ ਗਏ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਸਰਹੱਦੀ ਖੇਤਰਾਂ ਦੇ ਉੱਤੇ ਜਿਹੜੇ ਨੇ ਵਿਸ਼ੇਸ਼ ਕੈਮਰੇ ਜਿਹੜੇ ਲਾਏ ਜਾ ਰਹੇ ਨੇ ਔਰ ਵਧੀਆ ਤਰੀਕੇ ਦਾ ਜਿਹੜਾ ਪ੍ਰਬੰਧ ਆ ਬਾਰਡਰ ਤੇ ਜਿਹੜਾ ਉਹ ਕੀਤਾ ਜਾਊਗਾ, ਸਰਹੱਦ ਤੇ ਕੀਤਾ ਜਾਊਗਾ, ਤਾਂ ਜੋ ਪਾਕਿਸਤਾਨ ਤੋਂ ਜਿਹੜੇ ਡਰੋਨਾਂ ਰਾਹੀਂ ਸਮਗਲਿੰਗ ਹੁੰਦੀ ਆ ਜਾਂ ਚਿੱਟੇ ਦਾ ਜਿਹੜਾ ਵਪਾਰ ਹੁੰਦਾ ਉਸ ਨੂੰ ਜਾਂ ਦੂਜੀਆਂ ਅੱਤਵਾਦੀ ਗਤੀਵਿਧੀਆਂ ਨੂੰ ਰੋਕਣ ਵਾਸਤੇ ਇਹੋ ਜਿਹੇ ਪ੍ਰਬੰਧ ਜਿਹੜੇ ਕੀਤੇ ਜਾਣਗੇ, ਹਾਈ ਟੈਕ ਬਾਰਡਰ ਨੂੰ ਕੀਤਾ ਜਾਏਗਾ।
ਜੀ ਜੀ
ਤੇ ਉਸ ਦੇ ਅੰਤਰਗਤ ਕਿਉਂਕਿ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਦਾ ਪੰਜਾਬ ਸਰਕਾਰ ਨੇ ਆਪਣੀ ਉਸ ਬੁਨਿਆਦੀ ਲੋੜ ਨੂੰ ਪੂਰਾ ਕਰਨ ਵਾਸਤੇ ਕੇਂਦਰ ਸਰਕਾਰ ਪਾਸੋਂ ਇੱਕ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਮੰਗ ਆ ਉਹ ਕੀਤੀ ਹੈਗੀ ਹੈ।
ਜੀ ਜੀ
ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਕਿ ਜਿਸ ਤਰੀਕੇ ਨਾਲ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਔਰ ਜਿਹੜੇ ਹੋਰ ਪਹਾੜੀ ਖੇਤਰ ਨੇ ਉੱਥੇ ਇੰਡਸਟਰੀ ਪਾਲਿਸੀ ਨੂੰ ਵਿਸ਼ੇਸ਼ ਪਹਿਲ ਦਿੱਤੀ ਜਾਂਦੀ, ਕੇਂਦਰ ਸਰਕਾਰ ਵੱਲੋਂ ਵਿਸ਼ੇਸ਼ ਉੱਥੇ ਯੋਜਨਾਵਾਂ ਬਣਾਈਆਂ ਜਾਂਦੀਆਂ ਨੇ ਇੰਡਸਟਰੀ ਨੂੰ ਉੱਚਾ ਚੁੱਕਣ ਵਾਸਤੇ, ਤੇ ਉਹੋ ਜਿਹਾ ਹੀ ਇੰਡਸਟਰੀ ਢਾਂਚਾ ਜਿਹੜਾ ਆ ਪੰਜਾਬ ਦੇ ਵਿੱਚ ਜਿਹੜਾ ਉਹ ਲਾਗੂ ਕੀਤਾ ਜਾਵੇ, ਉਹੋ ਜਿਹੀ ਵਿਸ਼ੇਸ਼ ਪੈਕੇਜ ਜਿਹੜਾ ਆ ਇੰਡਸਟਰੀ ਦੇ ਸੰਬੰਧ ਵਿੱਚ ਉਹ ਦਿੱਤਾ ਜਾਵੇ, ਤਾਂ ਜੋ ਜਿਹੜੀ ਪੰਜਾਬ ਜਿਹੜਾ ਵੀ ਕਹਿ ਸਕਦੇ ਕਿ ਕਈ ਤਰੀਕੇ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਪੰਜਾਬ ਦੇ ਅੰਦਰ ਹਨ।
ਜੀ ਜੀ
ਇਸ ਕੇਂਦਰ ਸਰਕਾਰ ਵੱਲੋਂ ਅਜੇ ਤੱਕ ਪੰਜਾਬ ਸਰਕਾਰ ਨੂੰ ਉਹ 'ਚ ਕੋਈ ਵੀ ਸਹੂਲਤ ਜਿਹੜੀ ਹੈ ਨਹੀਂ ਦਿੱਤੀ ਗਈ, ਜਿਹੜੀਆਂ ਖਾਸ ਤੌਰ ਤੇ ਭਾਜਪਾਈ ਸ਼ਾਸਿਤ ਰਾਜਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਂਦੀ, ਬੇਸ਼ੱਕ ਤੁਸੀਂ ਹਰਿਆਣੇ ਨੂੰ ਵੇਖ ਲਓ।
ਜੀ ਜੀ
ਤਾਂ ਦੂਸਰੇ ਪਾਸੇ ਪੰਜਾਬ ਸਰਕਾਰ ਦਾ ਕਈ ਫੰਡ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ ਉਹ ਵੀ ਸੀ, ਦੂਜੇ ਪਾਸੇ ਰੂਰਲ ਡਿਵੈਲਪਮੈਂਟ ਫੰਡ ਆ ਉਹ ਵੀ ਜਿਹੜਾ ਡੱਕਿਆ ਪਿਆ। ਉਹਦੇ ਸੰਬੰਧ ਵਿੱਚ ਪੰਜਾਬ ਸਰਕਾਰ ਜਿਹੜੀ ਆ ਸੁਪਰੀਮ ਕੋਰਟ ਤੱਕ ਵੀ ਉਸਨੇ ਪਹੁੰਚ ਜਿਹੜੀ ਉਹ ਕੀਤੀ ਸੀ। ਤਾਂ ਉਹ ਸਭ ਨੂੰ ਹੁਣ ਤਾਂ ਜੋ ਪੰਜਾਬ ਦਾ ਜਿਹੜਾ ਆਰਥਿਕ ਢਾਂਚਾ, ਕਿਉਂਕਿ ਪੰਜਾਬ ਦੇ ਜਿਹੜੇ ਵਿੱਤੀ ਹਾਲਾਤ ਨੇ ਉਹ ਸਾਰੇ ਨੂੰ ਪਤਾ ਹੈਗਾ ਕਿ ਕਿਹੋ ਜਿਹੇ ਵਿੱਤੀ ਹਾਲਾਤ ਨੇ ਇਸ ਵੇਲੇ ਪੰਜਾਬ ਦੇ, ਉਹਨਾਂ ਵਿੱਤੀ ਹਾਲਾਤਾਂ ਨੂੰ ਹੀ ਠੀਕ ਕਰਨ ਵਾਸਤੇ ਜਿਹੜਾ ਹੈ ਕੇਂਦਰ ਸਰਕਾਰ ਪਾਸੋਂ ਪੰਜਾਬ ਸਰਕਾਰ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਤਾਂ ਜੋ ਆਰਥਿਕ ਸਥਿਤੀ ਨੂੰ ਸੁਧਾਰਿਆ ਜਾ ਸਕੇ।
ਜੀ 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 ਜੀ
ਬਾਕੀ ਸਿੱਧੂ ਸਾਹਿਬ, ਇਹ ਜ਼ਰੂਰੀ ਹੁੰਦਾ ਕਿ ਕੇਂਦਰ ਭਾਰਤ ਜਿਹੜਾ ਅਸੀਂ ਕਹਿ ਦਿੰਦੇ ਕਿ ਸੰਘੀ ਰਾਜਾਂ ਦਾ ਇੱਕ ਸਮੂਹ ਹੈਗਾ, ਤਾਂ ਜੇਕਰ ਕੋਈ ਰਾਜ ਆਪਣੀ ਸੁਰੱਖਿਆ ਵਾਸਤੇ ਆਪਣੇ ਵਿੱਤੀ ਹਾਲਾਤਾਂ ਨੂੰ ਠੀਕ ਕਰਨ ਵਾਸਤੇ ਕੇਂਦਰ ਸਰਕਾਰ ਪਾਸੋਂ ਸਹਾਇਤਾ ਮੰਗਦਾ ਤਾਂ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਰਾਜਸੀ ਹਿੱਤਾਂ ਤੋਂ ਉੱਪਰ ਉੱਠ ਕੇ ਉਹਨਾਂ ਰਾਜਾਂ ਦੀ ਸਹਾਇਤਾ ਕੀਤੀ ਜਾਵੇ, ਤਾਂ ਜੋ ਭਾਰਤ ਜਿਹੜਾ ਸੰਘੀ ਰਾਜਾਂ ਦੇ ਸਮੂਹ ਜੋ ਜਿਹੜਾ ਜਾਣਿਆ ਜਾਂਦਾ ਉਹ ਉਸੇ ਤਰੀਕੇ ਦੇ ਨਾਲ ਹੀ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ। ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਪੰਜਾਬ ਸਰਕਾਰ ਦੀ ਇਸ ਮੰਗ ਨੂੰ ਕਿਸ ਤਰੀਕੇ ਨਾਲ ਵੇਖਦਾ ਜਾਂ ਕਿਸ ਤਰੀਕੇ ਨਾਲ ਲੈਂਦਾ ਹੈਗਾ। ਹਰਪਾਲ ਸਿੰਘ ਚੀਮੇ ਹੁਣੀ ਜਿਹੜੇ ਪੰਜਾਬ ਦੇ ਵਿੱਤ ਮੰਤਰੀ ਨੇ, ਉਹਨਾਂ ਨੇ ਤਾਂ ਇਹ ਗੱਲ ਦਰਸਾ ਕੇਂਦਰ ਸਰਕਾਰ ਪਾਸੋਂ ਅਸੀਂ ਇਹ ਇਹ ਚੀਜ਼ਾਂ ਮੰਗੀਆਂ ਨੇ। ਹੁਣ ਕੇਂਦਰ ਸਰਕਾਰ ਪ੍ਰਤੀ ਵੀ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦਾ ਪੰਜਾਬ ਦੇ ਪ੍ਰਤੀ ਕਿਹੋ ਜਿਹਾ ਰਵੱਈਆ ਜਿਹੜਾ ਉਹ ਸਾਹਮਣੇ ਆਉਂਦਾ। ਜੀ
ਚਲੋ, ਸਰਹੱਦੀ ਸੂਬਾ ਹੋਣ ਦੇ ਨਾਂ ਤੇ ਜਿਹੋ ਜਿਹੇ ਹਾਲਾਤ ਲਾਅ ਐਂਡ ਆਰਡਰ ਦੇ ਨਾਂ ਤੇ ਪੰਜਾਬ ਦੇ ਵਿੱਚ ਬਣੇ ਹੋਏ ਆ, ਤਾਂ ਅਜਿਹੇ ਦੇ ਵਿੱਚ ਕੇਂਦਰ ਨੂੰ ਵਾਕਈ ਸੁਰੱਖਿਆ ਦੇ ਵਾਸਤੇ ਜਿਹੜੀ ਆਪਣੀ ਨਜ਼ਰਸ਼ਾਨੀ ਪੰਜਾਬ ਦੇ ਉੱਪਰ ਪਾਉਣੀ ਚਾਹੀਦੀ ਹੈ ਔਰ ਜੇ ਕੋਈ ਹੈਲਪ ਵਾਕਈ ਜਿਹੜੀ ਜ਼ਰੂਰੀ ਹੈ ਤਾਂ ਉਹ ਵੀ ਕਰਨੀ ਚਾਹੀਦੀ ਹੈ ਪੰਜਾਬ ਦੀ, ਕਿਉਂਕਿ ਸਰਹੱਦੀ ਸੂਬਾ ਹੈ ਔਰ ਬਹੁਤ ਵੱਡਾ ਹਿੱਸਾ ਜਿਹੜਾ ਪਾਕਿਸਤਾਨ ਬਾਰਡਰ ਦਾ ਨਾਲ ਲੱਗਦਾ ਹੈ ਔਰ ਜਿਹੜੀਆਂ ਅੱਤਵਾਦੀ ਗਤੀਵਿਧੀਆਂ ਨੇ ਉਹ ਵੀ ਪੰਜਾਬ ਦੇ ਵਿੱਚ ਵਧੀਆਂ ਨੇ। ਪੱਚੀ ਅਠਾਈ ਦਿਨਾਂ ਦੇ ਵਿੱਚ ਅੱਠ ਪੁਲਿਸ ਥਾਣਿਆਂ ਦੇ ਉੱਪਰ ਹਮਲਾ ਹੋ ਚੁੱਕਿਆ ਔਰ ਐਨ ਆਈ ਏ ਦੀਆਂ ਆਪਣੀਆਂ ਇਨਪੁਟ ਹੈਗੀਆਂ ਨੇ ਕਿ ਹੁਣ ਜਿਹੜਾ ਥਾਣਿਆਂ ਤੋਂ ਬਾਅਦ ਪੰਜਾਬ ਦੇ ਗਾਇਕ ਨਿਸ਼ਾਨੇ ਤੇ ਨੇ, ਤਾਂ ਜ਼ਰੂਰ ਇਹਦੇ ਵਾਲੇ ਪਾਸੇ ਧਿਆਨ ਕੇਂਦਰ ਸਰਕਾਰ ਨੂੰ ਪੰਜਾਬ ਦੀ ਸੁਰੱਖਿਆ ਵਾਲੇ ਪਾਸੇ ਦੇਣਾ ਚਾਹੀਦਾ। ਚਲੋ ਉਧਰ ਅਣਖੀ ਸਾਹਿਬ, ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਸੂਤੀ ਸਥਿਤੀ ਦੇ ਵਿੱਚ ਫਸਾ ਦਿੱਤਾ ਹੈ। ਉਹਨਾਂ ਨੇ ਆਪਣੇ ਕਿਸਾਨਾਂ ਦੇ ਵਾਸਤੇ ਚੌਵੀ ਫਸਲਾਂ ਦੇ ਉੱਪਰ ਐਮ ਐਸ ਪੀ ਦੀ ਖਰੀਦ ਲਈ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕਰ ਦਿੱਤਾ ਹੈ, ਜਦ ਕਿ ਹੁਣ ਪੰਜਾਬ ਸਰਕਾਰ ਜਿਹੜੀ ਹੈ ਕਸੂਤੀ ਘਿਰੀ ਹੈ, ਕਿਉਂਕਿ ਇਹਨਾਂ ਦੇ ਖੁਦ ਖੁਦ ਮੁੱਖ ਮੰਤਰੀ ਔਰ ਇਹਨਾਂ ਦੇ ਜਿਹੜੇ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਦੀਆਂ ਅਕਸਰ ਵੀਡੀਓਜ਼ ਆਪਣੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਸਾਡੀ ਸਰਕਾਰ ਆ ਲੈਣ ਦਿਓ, ਜਿਹੜੇ ਕੈਪਟਨ ਅਮਰਿੰਦਰ ਸਿੰਘ ਉਦੋਂ ਦੇ ਮੁੱਖ ਮੰਤਰੀ ਸੀ ਉਹ ਅਸਤੀਫਾ ਦੇ ਦੇਣ। ਸਾਨੂੰ ਕੇਜਰੀਵਾਲ ਨੇ ਕਹਿ ਕੇ ਭੇਜਿਆ ਕਿ ਜੇਕਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਤੋਂ ਅਸਤੀਫਾ ਦਿੰਦੇ ਆ ਤਾਂ ਅਸੀਂ ਅੱਜ ਹੀ ਸਰਕਾਰ ਬਣਾ ਕੇ ਅੱਜ ਹੀ ਅਸੀਂ ਪੰਜ ਮਿੰਟ ਦੇ ਵਿੱਚ ਐਮ ਐਸ ਪੀ ਜਿਹੜੀ ਆਪਣੇ ਕਿਸਾਨਾਂ ਨੂੰ ਦੇ ਦਿਆਂਗੇ। ਤਾਂ ਹੁਣ ਸਰਕਾਰ ਆ ਗਈ ਹੈ, ਤਿੰਨ ਸਾਲ ਦਾ ਸਮਾਂ ਵੀ ਹੋ ਗਿਆ। ਹੁਣ ਹਰਿਆਣੇ ਨੇ ਤਾਂ ਹਰਿਆਣੇ ਨੇ ਤਾਂ ਕੀ ਕਹਿੰਦੇ ਆ ਕਿ ਉਹਨਾਂ ਨੇ ਆਪਣੇ ਐਮ ਐਸ ਪੀ ਜਿਹੜੀ ਆ ਉਹ ਦੇ ਦਿੱਤੀ ਹੈ ਕਿਸਾਨਾਂ ਨੂੰ, ਤਾਂ ਹੁਣ ਉਹ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਹਿ ਰਿਹਾ ਕਿ ਭਾਈ ਤੁਸੀਂ ਵੀ ਆਪਣੇ ਕਿਸਾਨਾਂ ਲਈ ਕਰੋ।
ਆ ਬਿਲਕੁਲ ਹਰਿਆਣਾ ਸਰਕਾਰ ਦਾ ਸੁਖਵਿੰਦਰ ਜੀ ਇਹ ਕਦਮ ਬੜਾ ਸ਼ਲਾਘਾਯੋਗ ਆ, ਕਿਉਂਕਿ ਵੇਖਿਆ ਜਾਵੇ ਤਾਂ ਬੀਤੇ ਲੰਮੇ ਸਮੇਂ ਤੋਂ ਕਿਸਾਨ ਜਿਹੜੇ ਨੇ, ਦੇਸ਼ ਭਰ ਦੇ ਕਿਸਾਨ ਐਮਐਸਪੀ ਦੀ ਮੰਗ ਜਿਹੜੀ ਉਹ ਕਰਦੇ ਪਏ ਆ, ਤੇ ਹਰਿਆਣਾ ਸਰਕਾਰ ਨੇ ਹੁਣ ਚੌਵੀਆਂ ਫਸਲਾਂ ਤੇ ਐਮਐਸਪੀ ਜਿਹੜੀ ਖਰੀਦ ਵਾਸਤੇ ਨੋਟੀਫਿਕੇਸ਼ਨ ਜਿਹੜਾ ਜਾਰੀ ਕਰ ਦਿੱਤਾ।
ਜੀ ਜੀ
ਪਹਿਲਾਂ ਹੀ ਹਰਿਆਣੇ ਵਿੱਚ ਚੌਦਾਂ ਜਿਹੜੀਆਂ ਸੀ ਫਸਲਾਂ ਦੇ ਉੱਤੇ ਐਮਐਸਪੀ ਹਰਿਆਣਾ ਸਰਕਾਰ ਵੱਲੋਂ ਦਿੱਤੀ ਜਾ ਰਹੀ ਸੀ।
ਜੀ
ਦਸ ਫਸਲਾਂ ਜਿਹੜੀਆਂ ਨੇ ਹੋਰ ਹਰਿਆਣਾ ਸਰਕਾਰ ਨੇ ਵਧਾ ਕੇ ਆਪਣੇ ਕਿਸਾਨਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ ਇੱਕ ਵਧੀਆ ਜਿਹੜਾ ਤੋਹਫਾ ਜਿਹੜਾ ਉਹ ਦਿੱਤਾ ਹੈਗਾ। ਤੁਸੀਂ ਗੱਲ ਕਰ ਰਹੇ ਜੀ ਪੰਜਾਬ ਸਰਕਾਰ ਦੀ, ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ Bhagwant Maan ਹੋਣੀ ਜਾਂ ਅਨਮੋਲ ਗਗਨ ਮਾਨ ਹੋਣੀ ਇਹਦੇ ਸੰਬੰਧੀ ਪਹਿਲਾਂ ਕਈ ਵਾਰੀ ਕਹਿੰਦੇ ਰਹੇ ਸੀ ਕਿ ਸਰਕਾਰ ਬਣ ਲੈਣ ਦਿਓ ਕਿ ਅਸੀਂ ਇਸ ਨੂੰ ਝੱਟ ਜਿਹੜੀਆਂ ਚੌਵੀ ਘੰਟਿਆਂ ਜਾਂ ਦੋ ਮਿੰਟਾਂ ਜਿਹੜੀ ਲਾਗੂ ਜਿਹੜੀ ਉਹ ਕਰ ਦਾਂਗੇ।
ਜੀ
ਸਿੱਧੂ ਸਾਹਿਬ, ਜੇਕਰ ਤਾਂ ਤੁਸੀਂ ਆਮ Aam Aadmi Party ਦੀ ਗਰੰਟੀਆਂ ਦੀ ਗੱਲ ਕਰਦੇ ਤਾਂ ਗਰੰਟੀ ਸਭ ਬਹੁਤ ਦਿੱਤੀਆਂ ਸੀ। ਗਰੰਟੀਆਂ ਤਾਂ ਓਲਡ ਪੈਨਸ਼ਨ ਸਕੀਮ ਨੂੰ ਵੀ ਲਾਗੂ ਕਰਨ ਦੀ ਗੱਲ ਹੋਈ ਸੀ, ਗੱਲ ਤਾਂ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਈਆ ਦੇਣ ਦੀ ਵੀ ਗੱਲ ਹੋਈ ਸੀ।
ਜੀ
ਉਹ ਗਰੰਟੀਆਂ ਦੀ ਤੁਸੀਂ ਗੱਲ ਕਰ ਲਓ, ਉਹ ਛੱਡ ਦਿਓ ਕਿ ਪੰਜਾਬ ਸਰਕਾਰ ਨੇ ਜਾਂ Aam Aadmi Party ਨੇ ਕਿਹੜੀਆਂ ਕਿਹੜੀਆਂ ਗਰੰਟੀਆਂ ਦਿੱਤੀਆਂ ਤੇ ਕਿਹੜੀਆਂ ਕਿਹੜੀਆਂ ਪੂਰੀਆਂ ਕੀਤੀਆਂ। ਹੁਣ ਮੁੱਦਾ ਜੋ ਹੈਗਾ ਉਹ ਹੈਗਾ ਕਿਸਾਨਾਂ ਦਾ ਸੰਬੰਧਿਤ। ਪੰਜਾਬ ਦੇ ਕਿਸਾਨ ਆਪਣੀ ਐਮਐਸਪੀ ਨੂੰ ਲੈ ਕੇ ਇਸ ਵੇਲੇ ਸੰਘਰਸ਼ ਕਰ ਰਹੇ ਆ। jagjit singh dallewal ਹੋਣਾ ਦਾ ਜਿਹੜਾ ਮਰਨ ਵਰਤ ਚੱਲ ਰਿਹਾ, ਛੱਬੀਵੇਂ ਦਿਨ ਵਿੱਚ ਉਹ ਦਾਖਲ ਜਿਹੜਾ ਉਹ ਹੋ ਚੁੱਕਾ ਆ। ਛੱਬੀ ਤਰੀਕ ਨੂੰ ਪਤਾ ਲੱਗਾ ਕਿ ਉਹਨਾਂ ਨੇ ਵੀ ਭੁੱਖ ਹੜਤਾਲ ਦੇਸ਼ ਭਰ 'ਚ ਉਹਨਾਂ ਦੇ ਹੱਕ 'ਚ ਜਿਹੜਾ ਭੁੱਖ ਹੜਤਾਲ ਜਿਹੜੀ ਉਹ ਕੀਤੀ ਜਾਣੀ ਹੈ। ਤੇ ਉਹ ਪੰਜਾਬ ਸਰਕਾਰ ਜਿਹੜੀ ਹਮੇਸ਼ਾ ਕਹਿੰਦੀ ਕਿ ਅਸੀਂ ਕਿਸਾਨਾਂ ਦੇ ਹੀ ਹਿਤੈਸ਼ੀ ਹਾਂ, ਕਿਸਾਨਾਂ ਵਾਸਤੇ ਹੀ ਸੱਚੇ ਹਾਂ, ਕਿਸਾਨਾਂ ਵਾਸਤੇ ਸਾਡੇ ਕੋਲ ਬੜੀਆਂ ਯੋਜਨਾਵਾਂ ਨੇ।
ਜੀ
ਤਾਂ ਬਿਲਕੁਲ ਕਿਸਾਨਾਂ ਦੀ ਇਹ ਜਿਹੜੀ ਐਮ ਐਸ ਪੀ ਦੀ ਗੱਲ ਹੈਗੀ, ਹੱਕੀ ਮੰਗ ਆ, ਇਸ ਨੂੰ ਹੁਣ ਪੂਰਾ ਕਰਨਾ ਚਾਹੀਦਾ।
ਜੀ
ਤੇ ਇਸ ਗੱਲ ਨੂੰ ਤਾਂ ਨਾਇਬ ਸਿੰਘ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਆ, ਉਹਨਾਂ ਨੇ ਵੀ ਇੱਕ ਕਿਸਮ ਦਾ ਚੈਲੰਜ ਜਿਹੜਾ ਪੰਜਾਬ ਸਰਕਾਰ ਨੂੰ ਕਰਤਾ ਕਿ ਲਓ ਬਈ ਅਸੀਂ ਕਰ ਦਿੱਤਾ ਜੀ, ਹੁਣ ਚੰਗਾ ਆ ਕਿ ਜੇਕਰ ਗੁਆਂਢੀ ਰਾਜ ਜਿਹੜਾ ਆ ਪੰਜਾਬ, ਉਹ ਵੀ ਇਹ ਕਰਕੇ ਆਪਣੀ ਹਿੰਮਤ ਜਿਹੜੀ ਉਹ ਦਿਖਾ। ਤਾਂ ਸਿੱਧੂ ਸਾਹਿਬ, ਇਹ ਤਾਂ ਹੁਣ ਪੰਜਾਬ ਸਰਕਾਰ ਤੇ ਨਿਰਭਰ ਕਰਦਾ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਜੋ ਇਹ ਵਾਅਦਾ ਕੀਤਾ ਸੀ ਇਸ ਨੂੰ ਕਿਸ ਕਿਸ ਹੱਦ ਤੱਕ ਪੁਗਾਉਂਦੀ ਜਾਂ ਕਿਸ ਹੱਦ ਤੱਕ ਨਹੀਂ ਪੁਗਾਉਂਦੀ। ਬਾਕੀ ਜਿਹੜੀਆਂ ਸਥਿਤੀਆਂ ਨੇ ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ, ਖਾਸ ਤੌਰ ਤੇ ਦੋ ਕਿਸਾਨ ਜਥੇਬੰਦੀਆਂ ਮੇਰਾ ਪਿਛਲੇ ਅੱਠਾਂ ਨੌਂ ਮਹੀਨਿਆਂ ਤੋਂ ਸੰਘਰਸ਼ ਜਿਹੜਾ ਕਰ ਰਹੇ ਨੇ, ਨਾ ਕੇਂਦਰ ਸਰਕਾਰ ਸੁਣ ਰਹੀ ਆ, ਨਾ ਪੰਜਾਬ ਸਰਕਾਰ ਸੁਣਦੀ ਪਈ ਹੈ।
ਜੀ
ਤੇ ਜੇਕਰ ਰਾਜ ਸਰਕਾਰ ਨੇ ਐਮ ਐਸ ਪੀ ਲਾਗੂ ਕਰ ਸਕਦੀ ਹੈ, ਜੇਕਰ ਹਰਿਆਣਾ ਸਰਕਾਰ ਕਰ ਸਕਦੀ ਹੈ, ਤਾਂ ਫਿਰ ਪੰਜਾਬ ਸਰਕਾਰ ਤੋਂ ਵੀ ਥੋੜ੍ਹਾ ਜਿਹਾ ਅਜਿਹਾ ਐਮ ਐਸ ਪੀ ਲਾਗੂ ਕਰਕੇ ਇੱਕ ਚੰਗਾ ਸੰਦੇਸ਼ ਜਿਹੜਾ ਉਹ ਦੇਣਾ ਚਾਹੀਦਾ, ਤਾਂ ਜੋ ਕੇਂਦਰ ਸਰਕਾਰ ਵੀ ਫਿਰ ਇਹਦੇ ਸੰਬੰਧੀ ਕੋਈ ਜਿਹੜਾ ਫੈਸਲਾ ਜਿਹੜਾ ਲੈ ਸਕੇ। ਕਿਉਂਕਿ ਇਸ ਵੇਲੇ ਜਿਹੜੀਆਂ ਸਥਿਤੀਆਂ ਨੇ ਕੇਵਲ ਤੇ ਕੇਵਲ ਅਸੀਂ ਕਹਿੰਦੇ ਸਿਆਸੀ ਸਥਿਤੀਆਂ ਬਣੀਆਂ ਨੇ, ਕਿਉਂਕਿ ਕੋਈ ਵੀ ਇਹ ਜਿਹੜੀ ਸਰਕਾਰ ਆ, ਚਾਹੇ ਕੇਂਦਰ ਸਰਕਾਰ ਆ ਚਾਹੇ ਰਾਜ ਸਰਕਾਰ ਆ, ਆਪੋ ਆਪਣੇ ਰਾਜਸੀ ਹਿੱਤਾਂ ਨੂੰ ਸਾਹਮਣੇ ਰੱਖਦੇ ਹੋਏ ਹੀ ਕਿਸਾਨਾਂ ਦੀਆਂ ਮੰਗਾਂ ਨੂੰ ਜਿਹੜੀ ਅਣਦੇਖੀ ਕਰ ਰਹੀ ਆ। ਤਾਂ ਹੁਣ ਜੇਕਰ ਹਰਿਆਣਾ ਸਰਕਾਰ ਨੇ ਕੀਤਾ ਤਾਂ ਸੁਭਾਵਿਕ ਆ ਕਿ ਪੰਜਾਬ ਸਰਕਾਰ ਨੂੰ ਇਹਦੇ ਸੰਬੰਧੀ ਪਹਿਲ ਕਦਮੀ ਜਿਹੜੀ ਜ਼ਰੂਰ ਕਰ ਲੈਣੀ ਚਾਹੀਦੀ ਆ।
ਜੀ
ਤਾਂ ਕਿਸਾਨ ਵੀ ਇਸ ਗੱਲ ਦਾ ਮਹਿਸੂਸ ਕਰਨ ਕਿ ਹਾਂ ਵੀ ਰਾਜ ਸਰਕਾਰ ਕੇਵਲ ਤੇ ਕੇਵਲ ਦਾਅਵੇ ਕਰਨ ਵਾਲੀ ਨਹੀਂ, ਬਲਕਿ ਇਹ ਦਾਅਵਿਆਂ ਨੂੰ ਅਮਲੀ ਰੂਪ ਦੇ ਵਿੱਚ ਵੀ ਲਿਆਉਣ ਵਾਲੀ ਆ।
ਬਿਲਕੁਲ
ਬਾਕੀ ਹਰਿਆਣਾ ਸਰਕਾਰ ਦਾ ਇਹ ਕਦਮ ਜਿਹੜਾ ਸ਼ਲਾਘਾਯੋਗ ਆ। ਬਾਕੀ ਹੁਣ ਇਹ ਵੀ ਦੂਸਰੇ ਪਾਸੇ ਇਹ ਗੱਲ ਹੈਗੀ ਕਿ ਕਿਸਾਨ ਇਹ ਤੋਂ ਸੰਤੁਸ਼ਟ ਹੁੰਦੇ ਆ ਜਾਂ ਨਹੀਂ ਹੁੰਦੇ, ਕਿਉਂਕਿ ਬੀਤੇ ਸਮੇਂ 'ਚ ਕਿਸਾਨ ਜਥੇਬੰਦੀਆਂ ਦਾ ਵੀ ਇਹ ਰਵੱਈਆ ਰਿਹਾ ਕਿ ਹਾਂ ਵੀ ਜੇਕਰ ਚੌਵੀਆਂ ਦੀ ਗੱਲ ਹੋ ਗਈ ਜਾਂ ਦਸਾਂ ਦੀ ਗੱਲ ਹੋ ਗਈ ਤਾਂ ਫਿਰ ਅੱਗੋਂ ਹੋਰ ਮੰਗਾਂ ਉਹਨਾਂ ਦੀਆਂ ਵੱਧ ਜਾਂਦੀਆਂ ਨੇ। ਸੋ ਇਹ ਵੀ ਕਿਸਾਨਾਂ ਜਥੇਬੰਦੀਆਂ ਨੂੰ ਵੇਖਣਾ ਚਾਹੀਦਾ ਹੈਗਾ ਜੀ।
ਜੀ। ਚਲੋ ਉਧਰ ਅਣਖੀ ਸਾਹਿਬ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਇਕੱਤਰਤਾ ਕੀਤੀ ਗਈ, ਬੜੇ ਇਲਜ਼ਾਮ ਜਿਹੜੇ ਉਹਨਾਂ ਦੇ ਵੱਲੋਂ ਲਾਏ ਗਏ। ਉਹਨਾਂ ਨੇ ਕਿਹਾ ਕਿ ਮੇਰੇ ਖਿਲਾਫ ਕਾਰਵਾਈਆਂ ਸਾਜ਼ਿਸ਼ ਦਾ ਹਿੱਸਾ ਨੇ, ਇਹੋ ਜਿਹੀਆਂ ਗੱਲਾਂ ਕੀਤੀਆਂ ਨੇ। ਔਰ ਇਸ ਇਕੱਤਰਤਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਸਵਾਲ ਚੁੱਕਿਆ। ਉਹ ਕਹਿੰਦੇ ਕਿ ਸ਼ਹੀਦੀ ਪੰਦਰਵਾੜੇ ਦੇ ਦਿਨਾਂ ਦੇ ਵਿੱਚ ਇਹੋ ਜਿਹੀ ਇਕੱਤਰਤਾ ਉਹਨਾਂ ਨੂੰ ਸ਼ੋਭਦੀ ਨਹੀਂ ਸੀ, ਔਰ ਜਿਹੜੀਆਂ ਉੱਥੇ ਗੱਲਾਂ ਕੀਤੀਆਂ ਕਹਿੰਦੇ ਉਹ ਵੀ ਕੋਈ ਬਾਹਲੀਆਂ ਚੰਗੀਆਂ ਨਹੀਂ ਕੀਤੀਆਂ। ਤੇ ਨਾਲ ਹੀ ਨਾਲ ਉਹਨਾਂ ਨੇ narayan singh chaura ਦੇ ਨਾਲ ਹੋਈਆਂ ਹਰਪ੍ਰੀਤ ਸਿੰਘ ਦੀਆਂ ਮੁਲਾਕਾਤਾਂ ਦਾ ਜ਼ਿਕਰ ਕੀਤਾ। ਉਹ ਕਹਿੰਦੇ ਕਿ ਉਹਨਾਂ ਮੀਟਿੰਗਾਂ ਦੇ ਬਾਰੇ ਵੀ ਅਸੀਂ ਜਿਹੜਾ ਉਹ ਖੁਲਾਸੇ ਕਰਾਂਗੇ। ਤਾਂ ਇਹਦੇ ਤੇ ਗਿਆਨੀ ਹਰਪ੍ਰੀਤ ਸਿੰਘ ਕਸੂਤੇ ਘਿਰਦੇ ਦਿਖਾਈ ਦੇ ਰਹੇ। ਔਰ ਉੱਧਰ ਸ਼੍ਰੋਮਣੀ ਕਮੇਟੀ ਦੇ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਸੀਗੀ ਉਹ ਵੀ ਹੁਣ ਰੱਦ ਕਰ ਦਿੱਤੀ ਗਈ ਆ। ਉਹ ਕਿਉਂ ਸੀ ਤੇ ਕਿਉਂ ਰੱਦ ਕੀਤੀ ਗਈ ਹੈ, ਔਰ ਇਸ ਇਕੱਤਰਤਾ ਦੇ ਜਿਹੜੇ ਉੱਠੇ ਸਵਾਲ ਆ ਤੁਸੀਂ ਕਿਵੇਂ ਦੇਖਦੇ ਹੋ?
ਸੁਖਵਿੰਦਰ ਜੀ, ਪਹਿਲਾਂ ਤਾਂ ਇੱਕ ਗੱਲ ਇੱਥੇ ਸਾਫ਼ ਕਰ ਦੇਣੀ ਬਣਦੀ ਹੈ ਕਿ ਜਿਹੜੀ ਇਕੱਤਰਤਾ ਗਿਆਨੀ ਹਰਪ੍ਰੀਤ ਸਿੰਘ ਹੋਣਾ ਵੱਲੋਂ ਨਹੀਂ ਕੀਤੀ ਗਈ, ਉਹ ਇਕੱਤਰਤਾ ਉਹਨਾਂ ਦੇ ਜਿਹੜੇ ਚਾਹੁਣ ਵਾਲੇ ਜਾਂ ਸਿੱਖ ਸੰਗਤ ਮੁਕਤਸਰ ਸਾਹਿਬ ਦੀ ਜਿਹੜੀ ਸੰਗਤ ਆ ਉਹਨਾਂ ਵੱਲੋਂ ਇਹ ਜਿਹੜੀ ਇਕੱਤਰਤਾ ਕੀਤੀ ਗਈ ਸੀ, ਤਾਂ ਜੋ ਉਹਨਾਂ ਨੇ ਬੀਤੇ ਵੀਹ ਜਾਂ ਅਠਾਰਾਂ ਪੰਦਰਾਂ ਸਾਲ ਜਿਹੜੇ ਮੁਕਤਸਰ ਸਾਹਿਬ ਵਿਖੇ ਬਿਤਾਏ, ਉਸ ਸੰਬੰਧ 'ਚ ਉਹਨਾਂ ਦਾ ਕਹਿ ਸਕਦੇ ਕਿ ਸਤਿਕਾਰ ਕਰਨ ਵਾਸਤੇ ਇਹ ਜਿਹੜੀ ਇਕੱਤਰਤਾ ਸੱਦੀ ਗਈ ਸੀ। ਇਸ ਇਕੱਤਰਤਾ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣੀ ਸ਼ਾਮਲ ਨਹੀਂ ਸਨ ਹੈਗੇ, ਕੇਵਲ ਉਹਨਾਂ ਨੇ ਫੋਨ ਦੇ ਉੱਤੇ ਆਪਣਾ ਸੰਦੇਸ਼ ਜਿਹੜਾ ਉਹ ਜ਼ਰੂਰ ਦਿੱਤਾ। ਹੁਣ ਉੱਥੇ ਜਿਹੜੀਆਂ ਗੱਲਾਂ ਹੋਈਆਂ ਨੇ, ਉੱਥੇ ਗੱਲਾਂ ਤਾਂ ਅਜਿਹੀਆਂ ਚੱਲੀਆਂ, ਉਹ ਜਿਹੜੇ ਵਿਅਕਤੀ ਜਿਨ੍ਹਾਂ ਵੱਲੋਂ ਇਹ ਇਕੱਤਰਤਾ ਬੁਲਾਈ ਗਈ, ਉਸ ਇਕੱਤਰਤਾ ਦੇ ਵਿੱਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜਾ ਕਾਤਲਾਨਾ ਹਮਲਾ ਹੋਇਆ, ਉਸ ਸੰਬੰਧ 'ਚ ਉਹਨਾਂ ਨੇ ਆਪਣੇ ਤਰਕ ਜਿਹੜਾ ਉਹਨਾਂ ਨੇ ਦਿੱਤਾ ਕਿ ਹਾਂ ਬਈ ਠੀਕ ਆ, ਆਪਾਂ ਉਸ ਗੱਲ ਦੇ ਪਿੱਛੇ ਨਹੀਂ ਪੈਂਦੇ ਕਿ ਉਹਨਾਂ ਨੇ ਕਿਹੜੀ ਗੱਲ ਕਹੀ ਜਾਂ ਕਿਹੜੀ ਗੱਲ ਨਹੀਂ ਕਹੀ, ਪਰ ਉੱਥੇ ਸੁਖਬੀਰ ਸਿੰਘ ਬਾਦਲ ਦੇ ਕਾਤਲਾਨਾ ਹਮਲੇ ਨੂੰ ਲੈ ਕੇ ਗੱਲਾਂ ਬਾਤਾਂ ਜਿਹੜੀਆਂ ਹੋਈਆਂ। ਉਸ ਤੋਂ ਮਗਰੋਂ ਫਿਰ ਕੁਦਰਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਸਾਹਮਣੇ ਆਏ, ਰੋਜੀ ਬਰਕੰਦੀ ਦੀ ਸਟੇਟਮੈਂਟ ਜਿਹੜੀ ਉਹ ਸਾਹਮਣੇ ਆਈ। ਹੁਣ ਵੀ ਉਹ ਬੋਲ ਰਹੇ ਸੀ ਕਿ ਹਾਂ ਭਈ narayan singh chaura ਦੀਆਂ ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਮੁਲਾਕਾਤਾਂ ਹੋਈਆਂ ਨੇ, ਉਹਨਾਂ ਨੇ ਉਸ ਗੱਲ ਨੂੰ ਕੰਡੈਮ ਕੀਤਾ। ਸਿੱਧੂ ਸਾਹਿਬ, ਗੱਲ ਇੱਥੇ ਇਹ ਨਹੀਂ ਆ ਕਿ ਇਕੱਤਰਤਾ ਉੱਥੇ ਕੀ ਹੋਈ ਜਾਂ ਕਿਸ ਤਰ੍ਹਾਂ ਦੀ ਹੋਈ ਜਾਂ ਕਿਹੜੇ ਬੰਦੇ ਦੀ ਕਿਹੜੀ ਗੱਲ ਕੀ, ਮਤਲਬ ਇਹ ਹੈਗਾ ਜੋ ਮੇਨ ਮੁੱਦਾ ਹੈਗਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਸ ਤਰੀਕੇ ਨਾਲ ਇਸ ਵੇਲੇ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਹੁਣ ਅੱਜ ਉਹਨਾਂ ਸੰਬੰਧ ਜਿਹੜੀ ਇੱਕ ਕਮੇਟੀ ਬਣੀ ਸੀ, ਤਿੰਨ ਮੈਂਬਰੀ ਕਮੇਟੀ, ਉਹਦੇ ਸੰਬੰਧੀ ਵੀ ਅੱਜ ਫੈਸਲਾ ਲਿਆ ਜਾਣਾ ਸੀ ਜਿਹਦੇ ਵਿੱਚ ਉਹਨਾਂ ਦੀ ਜਾਂਚ ਹੋਣੀ ਸੀ। ਪਰ ਜਿਸ ਤਰੀਕੇ ਨਾਲ ਗਿਆਨੀ ਰਘਬੀਰ ਸਿੰਘ ਹੋਣੀ ਅੱਗੇ ਆਏ ਔਰ ਉਹਨਾਂ ਦੇ ਦਬਾਅ ਪਾਉਣ ਤੋਂ ਜਿਸ ਤਰੀਕੇ ਨਾਲ ਬਲਵਿੰਦਰ ਸਿੰਘ ਭੂੰਦੜ ਜਾਂ ਦਲਜੀਤ ਸਿੰਘ ਚੀਮਾ ਬੀਤੇ ਦਿਨ ਉਹਨਾਂ ਨੂੰ ਮਿਲੇ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਕਿਰਦਾਰਕੁਸ਼ੀ ਜਿਸ ਤਰੀਕੇ ਨਾਲ ਕੀਤੀ ਜਾ ਰਹੀ ਆ, ਉਹਦੇ ਸੰਬੰਧ ਵਿੱਚ ਗਿਆਨੀ ਰਘਬੀਰ ਸਿੰਘ ਹੁਣੀ ਵੀ ਅੱਗੇ ਆਏ, ਤਾਂ ਇਸ ਕਰਕੇ ਉਹ ਮੀਟਿੰਗ ਇੱਕ ਦਬਾਅ ਦੇ ਤਹਿਤ ਉਹਨਾਂ ਨੂੰ ਰੱਦ ਕਰਨੀ ਪਈ। ਹਾਲਾਂਕਿ ਸ਼੍ਰੋਮਣੀ ਕਮੇਟੀ ਵੱਲੋਂ ਇਹ ਕਿਹਾ ਕਿ ਐਡਵੋਕੇਟ ਧਾਮੀ ਜਿਹੜੇ ਨੇ ਅੱਜ ਬਹੁਤ ਵਿਅਸਤ ਨੇ, ਵਿਹਲੇ ਨਹੀਂ ਹੈਗੇ, ਉਹਨਾਂ ਕੋਲ ਇਸ ਮੀਟਿੰਗ ਦੀ ਜਾਣ ਦਾ ਨਹੀਂ ਹੈਗਾ ਟਾਈਮ, ਤਾਂ ਉਹਨਾਂ ਇਸ ਕਰਕੇ ਮੀਟਿੰਗ। ਪਰ ਜੋ ਅਸਲ ਗੱਲ ਹੈ, ਜੋ ਸੂਤਰਾਂ ਤੋਂ ਜਾਣਕਾਰੀ ਮਿਲੀ, ਉਹ ਇਸ ਕਰਕੇ ਮਿਲੀ ਹੈ ਕਿਉਂਕਿ ਗਿਆਨੀ ਰਘਬੀਰ ਸਿੰਘ ਹੁਣੀ ਵੀ ਇਸ ਕੋਲੋਂ ਨਾਰਾਜ਼ ਨੇ ਕਿ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਬਾਕੀ ਜਿਹੜੀ ਲੜਾਈ ਹੈ ਸੁਖਵਿੰਦਰ ਜੀ, ਕਿਸੇ ਪਾਸੇ ਤਨ ਪੱਤਰ ਲੱਗਦੀ ਮਹਿਸੂਸ ਨਹੀਂ ਹੋ ਰਹੀ। ਜੇਕਰ ਸ਼ਹੀਦੀ ਪੰਦਰਵਾੜੇ ਦਾ ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਹਵਾਲਾ ਦੇ ਰਿਹਾ, ਤਾਂ ਫਿਰ ਸ਼੍ਰੋਮਣੀ ਇਸੇ ਹਵਾਲੇ ਵਿੱਚ ਇਸੇ ਪੰਦਰਵਾੜੇ ਜਾਂ ਇਸੇ ਦੌਰਾਨ ਹੀ ਜਿਹੜੀਆਂ ਨਗਰ ਨਿਗਮ ਜਿਹੜੀਆਂ ਚੋਣਾਂ ਨੇ ਉੱਥੇ ਵੀ ਅਕਾਲੀ ਦਲ ਲੜਿਆ, ਤਾਂ ਉਹ ਇੱਕ ਸਿਰਫ ਤੋਂ ਸਿਰਫ ਸੁਖਵਿੰਦਰ ਜੀ ਮਹਿਜ਼ ਗੱਲਾਂ ਨੇ ਕਿ ਸ਼ਹੀਦੀ ਪੰਦਰਵਾੜੇ ਦੇ ਵਿੱਚ ਹੁਣ ਜਿਸ ਤਰੀਕੇ ਦਾ ਮੇਨ ਮੁੱਦਾ ਤੇ ਇਹ ਹੈਗਾ ਕਿ ਅਜੇ ਤੱਕ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਸੱਦੀ ਗਈ। ਹੁਣ ਪਹਿਲਾਂ ਵੀਹ ਦਿਨ ਦਾ ਸਮਾਂ ਲਿਆ ਸੀ, ਹੁਣ ਕਹਿੰਦੇ ਜੀ ਸ਼ਹੀਦੀ ਪੰਦਰਵਾੜਾ ਖਤਮ ਹੋ ਲੈਣ ਦਿਓ, ਫਿਰ ਅਸੀਂ ਇਹਦੇ ਸੰਬੰਧੀ ਵਰਕਿੰਗ ਕਮੇਟੀ ਦੀ ਮੀਟਿੰਗ ਸੱਦਾਂਗੇ। ਹੁਣ ਗੱਲ ਤਾਂ ਅਸਲ 'ਚ ਇਹ ਹੈਗੀ ਕਿ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਜਾਂ ਉਸ ਲੋਕਾਂ ਨੂੰ ਬਚਾਇਆ ਜਾਣਾ ਆ ਕਿ ਜਿਨ੍ਹਾਂ ਦੇ ਸੰਬੰਧੀ ਹਰਪ੍ਰੀਤ ਸਿੰਘ ਹੋਣਾਂ ਨੇ ਜਾਂ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਫੈਸਲਾ ਜਿਹੜਾ ਕੀਤਾ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਇਹ ਕੁਝ ਜਿਹੜਾ ਇੱਕ ਵਾਦ ਵਿਵਾਦ ਜਿਹੜਾ ਉਠਾਇਆ ਜਾ ਰਿਹਾ। ਹੁਣ ਦੇਖੋ ਇਸ ਵਾਦ ਵਿਵਾਦ ਦਾ ਅਗਲਾ ਸਿਰਾ ਕਿੱਥੋਂ ਜਾ ਕੇ ਨਿਭਦਾ, ਪਰ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਜਿਸ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਹੋਣੀ ਉਹਨਾਂ ਦੇ ਹੱਕ ਵਿੱਚ ਆਏ ਆ, ਸੁਖਵਿੰਦਰ ਜੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਉਂਦੇ ਦਿਨ ਨੇ ਉਹ ਅਜੇ ਸੁਖਾਵੇਂ ਨਹੀਂ। ਜਿਸ ਤਰੀਕੇ ਨਾਲ ਥੋੜ੍ਹੀ ਜਿਹੀ ਹਮਦਰਦੀ ਦੀ ਲਹਿਰ ਲੋਕਾਂ ਦੇ ਮਨਾਂ ਵਿੱਚ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਪੈਦਾ ਹੋਈ ਸੀ, ਅਕਾਲੀ ਦਲ ਦੇ ਸਲਾਹਕਾਰਾਂ ਨੇ, ਮੈਂ ਇਹੋ ਗੱਲ ਕਹਾਂਗਾ, ਜਾਂ ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰਾਂ ਨੇ ਉਸ ਨੂੰ ਫਿਰ ਮਿੱਟੀ ਜਿਹੜੀ ਆ ਪਾ ਦਿੱਤੀ ਆ, ਜਿਹੜੀਆਂ ਜ਼ਿਆਦਾ ਉਸੇ ਤਰੀਕੇ ਨਾਲ ਜਿਹੜੀਆਂ ਚੱਲਣ ਉਸੇ ਤਰੀਕੇ ਨਾਲ ਸਾਹਮਣੇ ਜਿਹੜੀਆਂ ਆ ਰਹੀਆਂ ਨੇ। ਬਾਕੀ ਹਰੀ ਸਿੰਘ ਵਾਲਾ ਜਿਹੜਾ ਫਰੰਟ ਆ ਅਕਾਲੀ ਦਲ ਨੂੰ ਖੋਲਣਾ ਜਿਹੜਾ ਇਹ ਮਹਿੰਗਾ ਸੁਖਵਿੰਦਰ ਜੀ ਜ਼ਰੂਰ ਪੈਂਦਾ ਜਿਹੜਾ ਦਿਖਾਈ ਦੇ ਰਿਹਾ।
ਜੀ।
ਉਧਰ ਡੱਲੇਵਾਲ ਦੀ ਸਿਹਤ ਜਿਹੜੀ ਆ ਉਹ ਲਗਾਤਾਰ ਅਣਖੀ ਸਾਹਿਬ ਖਰਾਬ ਹੋ ਰਹੀ ਹੈ ਔਰ ਡੱਲੇਵਾਲ ਦੇ ਸਮਰਥਨ ਦੇ ਵਿੱਚ ਕਹਿੰਦੇ ਕਿ ਛੱਬੀ ਨੂੰ ਦੇਸ਼ ਭਰ ਦੇ ਵਿੱਚ ਭੁੱਖ ਹੜਤਾਲ ਕੀਤੀ ਜਾਣੀ ਹੈ ਔਰ ਇੱਕ ਬੰਦੇ ਦੀ ਸਿਹਤ ਜਿਹੜੀ ਆ ਲਗਾਤਾਰ ਵਿਗੜ ਰਹੀ ਆ, ਉਹਨੂੰ ਸਲਾਹਾਂ ਦਿੱਤੀਆਂ ਜਾ ਰਹੀਆਂ ਸੀ ਕਿ ਸਿੱਖੀ ਦੇ ਵਿੱਚ ਭੁੱਖ ਹੜਤਾਲ ਦੀ ਕੋਈ ਥਾਂ ਨਹੀਂ ਔਰ ਇਹੋ ਜਿਹੇ ਆਗੂ ਦੀ ਲੋੜ ਹੈ, ਉਹਨਾਂ ਨੂੰ ਭੁੱਖ ਹੜਤਾਲ ਛੱਡ ਦੇਣੀ ਚਾਹੀਦੀ ਹੈ। ਪਰ ਇਹ ਪੂਰੇ ਦੇਸ਼ 'ਚ ਭੁੱਖ ਹੜਤਾਲ ਦੀ ਗੱਲ ਚੱਲ ਪਈ ਔਰ ਕਹਿੰਦੇ ਕਿ ਚੌਵੀ ਨੂੰ ਇੱਕ ਮੋਮਬੱਤੀ ਮਾਰਚ ਵੀ ਜਿਹੜਾ ਉਹ ਕੱਢਿਆ ਜਾਣਾ। ਤਾਂ ਸਰਕਾਰ ਦੇ ਕੰਨ ਤੇ ਪਹਿਲਾਂ ਤਾਂ ਜੂੰ ਸਰਕ ਨਹੀਂ ਰਹੀ, ਤੁਹਾਨੂੰ ਲੱਗਦਾ ਕਿ ਹੁਣ ਕੋਈ ਫਰਕ ਪਊਗਾ ਜੀ?
ਸੁਖਵਿੰਦਰ ਜੀ, ਇਹ ਭੁੱਖ ਹੜਤਾਲ ਦੀ ਚਲੋ ਗੱਲ ਆਪਾਂ ਕਰ ਲੈਂਦੇ ਹਾਂ। ਤੁਸੀਂ ਇਹ ਵੇਖ ਲਓ ਕਿ ਨੌ ਮਹੀਨਿਆਂ ਤੋਂ ਕਿਸਾਨ ਜਿਹੜੇ ਨੇ, ਦੋ ਜਥੇਬੰਦੀਆਂ ਉੱਥੇ ਬੈਠੀਆਂ ਨੇ ਤੇ ਕੇਂਦਰ ਸਰਕਾਰ ਦਾ ਇਹਦੇ ਪ੍ਰਤੀ ਕੀ ਨਜ਼ਰੀਆ ਸਾਰਿਆਂ ਦੇ ਸਾਹਮਣੇ ਆ। ਹੁਣ ਡੱਲੇਵਾਲ ਸਾਹਿਬ ਇੱਕ ਮਹੀਨੇ ਤੋਂ ਜਿਹੜੇ ਭੁੱਖ ਜਾਂ ਪੱਚੀ ਛੱਬੀ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਅਜੇ ਤੱਕ ਕਿਸੇ ਵੀ ਨੈਸ਼ਨਲ ਮੀਡੀਆ ਦੇ ਉੱਤੇ jagjit singh dallewal ਦੀ ਭੁੱਖ ਹੜਤਾਲ ਨੂੰ ਵਿਖਾਇਆ ਨਹੀਂ ਜਾ ਰਿਹਾ। ਤੁਸੀਂ ਆਪੇ ਹਿਸਾਬ ਲਾ ਲਓ। ਤੇ ਇਸ ਤੋਂ ਪਹਿਲਾਂ ਅੰਨਾ ਹਜ਼ਾਰੇ ਇੱਕ ਵਾਰੀ ਭੁੱਖ ਹੜਤਾਲ ਰਾਮਲੀਲਾ ਮੈਦਾਨ 'ਚ ਹੋਈ ਸੀ ਤੇ ਟੋਟਲ ਇੰਡੀਆ ਦਾ ਅੰਤਰਰਾਸ਼ਟਰੀ ਮੀਡੀਆ ਜਿਹੜਾ ਸੀ ਜਾਂ ਕੌਮਾਂਤਰੀ ਮੀਡੀਆ 'ਚੋਂ ਖਬਰਾਂ ਛਾ ਗਈਆਂ। ਇੱਥੋਂ ਇਹ ਹਿਸਾਬ ਲਾਇਆ ਜਾ ਸਕਦਾ ਕਿ ਡੱਲੇਵਾਲ ਦੇ ਇਸ ਭੁੱਖ ਹੜਤਾਲ ਨੂੰ ਕਿੰਨੀ ਕੁ ਗੰਭੀਰਤਾ ਨਾਲ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਲੈ ਰਹੀ ਹੈ। ਦੂਜੇ ਪਾਸੇ ਠੀਕ ਹੈ, ਛੱਬੀ ਤਰੀਕ ਨੂੰ ਉਹਨਾਂ ਦੇ ਹੱਕ ਦੇ ਵਿੱਚ ਭੁੱਖ ਹੜਤਾਲ ਕੀਤੀ ਜਾਊਗੀ, ਪਰ ਸਿੱਧੂ ਸਾਹਿਬ ਮੁੱਦਾ ਤਾਂ ਇਹ ਬਣਦਾ ਕਿ ਜਿਹੜੀਆਂ ਇੱਥੋਂ ਦੀਆਂ ਬੱਤੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹੀ ਇਸ ਮੰਚ ਤੇ ਇਸ ਮੁੱਦੇ ਤੇ ਇਕਮਤ ਨਹੀਂ ਹੈਗੀਆਂ, ਉਹੀ ਇਸ ਗੱਲ ਤੇ ਨਹੀਂ ਹੈਗੀਆਂ, ਉਹ ਸਹਿਮਤੀ ਨਹੀਂ ਪ੍ਰਗਟਾ ਰਹੀਆਂ। ਕੁਝ ਉਹਨਾਂ ਨੂੰ ਗਲਤ ਕਹਿ ਰਹੇ, ਕੁਝ ਉਹਨਾਂ ਦੀਆਂ ਮੰਗਾਂ ਨਾਲ ਤੁਰ ਰਹੇ, ਕੁਝ ਨਹੀਂ ਤੁਰ ਰਹੇ। ਤਾਂ ਇਸ ਭੁੱਖ ਹੜਤਾਲ ਦੇ ਉਹਨਾਂ ਦੇ ਹੱਕ ਵਿੱਚ ਭੁੱਖ ਹੜਤਾਲ ਦਾ ਫਾਇਦਾ ਵੀ ਕੀ ਹੋਊਗਾ? ਬੀਤੇ ਦਿਨ ਟਰੈਕਟਰ ਮਾਰਚ ਕੱਢਿਆ ਗਿਆ, ਉਸ ਦਾ ਦੱਸੋ ਕੀ ਬਣਿਆ? ਠੀਕ ਆ, ਇਹਨਾਂ ਨੇ ਭੁੱਖ ਹੜਤਾਲ ਇਹਨਾਂ ਦੇ ਹੱਕ ਵਿੱਚ ਜਿਹੜੀ ਕਰ ਦਿੱਤੀ, ਹਰਿਆਣੇ ਦੇ ਕਿਸਾਨ ਜਿਹੜੇ ਆਪਣੀ ਵੱਖਰੀ ਟੱਪਰੀ ਵਿਚਾਰੇ ਆ। ਜੋ ਮੈਂ ਕਹਿਣਾ ਚਾਹੁੰਦਾ ਸਿੱਧੂ ਸਾਹਿਬ, ਗੱਲ ਇਹ ਹੈਗਾ ਕਿ ਇਸ ਮੁੱਦਾ ਜਿਹੜਾ ਗੱਲਬਾਤ ਲਈ ਡੈਡਲੌਕ ਜਿਹੜਾ ਉਹ ਟੁੱਟ ਜਾਣਾ ਚਾਹੀਦਾ, ਪਰ ਇਹ ਤਾਂ ਸਥਿਤੀਆਂ ਜਿਹੜੀਆਂ ਨੇ ਹੋਰ ਤਰੀਕੇ ਦੀਆਂ। ਜੇਕਰ ਸੁਪਰੀਮ ਕੋਰਟ ਕਹਿੰਦੀ ਹੈ ਕਿ ਤੁਸੀਂ ਕਮੇਟੀ ਨਾਲ ਗੱਲ ਕਰੋ, ਇਹ ਕਹਿੰਦੇ ਇੱਕ ਆਹ ਜਿਹੜੀ ਜਿੱਥੇ ਜਗਜੀਤ ਸਿੰਘ ਹੁਣ ਕਹਿੰਦੇ ਇਹ ਨਹੀਂ ਕਰਨੀ, ਉਹ ਕਹਿੰਦੇ ਅਸੀਂ ਆਪ ਆ ਜਾਂਦੇ ਹਾਂ, ਇਹ ਤਾਂ ਨਹੀਂ ਮੰਨਦੇ। ਕਹਿਣ ਦਾ ਅਰਥ ਇਹ ਆ ਕਿ ਕੇਵਲ ਤੇ ਕੇਵਲ ਆਪਣੀ ਜਿੱਦ ਨੂੰ ਪਾਉਣਾ ਵੀ ਕਿਸੇ ਸੂਰਤ ਵਿੱਚ ਸਿੱਧੂ ਸਾਹਿਬ ਵਾਜਬ ਜਿਹੜਾ ਉਹ ਨਹੀਂ ਆਖਿਆ ਜਾ ਸਕਦਾ। ਗੱਲ ਜਿਹੜੀ ਆ ਉਹ ਗੱਲ ਇਹ ਟੇਬਲ ਤੇ ਹੀ ਆਣ ਕੇ ਮੁੱਕਣੀ ਆ। ਹੁਣ ਜੇਕਰ ਰਵਨੀਤ ਸਿੰਘ ਬਿੱਟੂ ਕਹਿੰਦਾ ਕਿ ਦੱਸੋ ਕਿਹਦੇ ਨਾਲ ਗੱਲ ਕਰੀਏ, ਤਾਂ ਉਹ ਕਹਿੰਦੇ ਛੱਤੀ ਤੇ ਜਥੇਬੰਦੀਆਂ ਨੇ, ਹਰ ਜਥੇਬੰਦੀ ਦਾ ਆਪੋ ਆਪਣਾ ਮੈਮੋਰੰਡਮ, ਆਪੋ ਆਪਣਾ ਪ੍ਰੋਗਰਾਮ ਜਿਹੜਾ ਹੈਗਾ। ਤਾਂ ਇਹ ਵੀ ਸਥਿਤੀਆਂ ਨੇ। ਪਹਿਲੇ ਦੀ ਗੱਲ ਹੈਗੀ ਕਿ ਠੀਕ ਆ, ਤੁਸੀਂ ਛੱਬੀ ਨੂੰ ਭੁੱਖ ਹੜਤਾਲ ਕਰੋ, ਜੋ ਮਰਜ਼ੀ ਕਰੋ ਉਹਨਾਂ ਦੇ ਹੱਕ ਵਿੱਚ, ਪਰ ਇੱਕ ਟੇਬਲ ਤੇ ਤਾਂ ਪਹਿਲਾਂ ਤੁਸੀਂ ਆ ਜਾਓ। ਇੱਕ ਟੇਬਲ ਤੇ ਆਣ ਕੇ ਉਹ ਮੰਗਾਂ ਤਾਂ ਕਰੋ ਕਿ ਹਾਂ ਵੀ ਇਹ ਉਹ ਮੰਗਾਂ ਨੇ ਜਿਨ੍ਹਾਂ ਨੂੰ ਅਸੀਂ ਲੈ ਕੇ ਆਪਣੀ ਜਿਹੜੀ ਗੱਲਬਾਤ ਕਰਨੀ ਹੈ। ਤਾਂ ਜਿੰਨਾ ਚਿਰ ਸਿੱਧੂ ਸਾਹਿਬ ਇਹਦੇ ਮੁੱਦੇ ਦੇ ਸੰਬੰਧੀ ਫੈਸਲਾ ਨਹੀਂ ਹੋ ਸਕਦਾ, ਕਿਸਾਨ ਜਥੇਬੰਦੀਆਂ ਇੱਕ ਮਤ ਨਹੀਂ ਹੁੰਦੀਆਂ, ਮੇਰਾ ਨਹੀਂ ਖਿਆਲ ਕਿ ਇਹੋ ਜਿਹੀ ਭੁੱਖ ਹੜਤਾਲ ਦਾ ਕੋਈ ਜਿਹੜਾ ਅਸਰ ਹੈ ਕੇਂਦਰ ਸਰਕਾਰ ਤੇ ਗੰਭੀਰਤਾ ਨਾਲ ਪਵੇ। ਬਾਕੀ ਉਹ ਹਰਪ੍ਰੀਤ ਸਿੰਘ ਹੁਣਾਂ ਨੇ ਵੀ ਗੱਲ ਕੀਤੀ, ਗੋਬਿੰਦ ਸਿੰਘ ਲੌਂਗੋਵਾਲ ਹੁਣਾਂ ਨੇ ਵੀ ਜਾ ਕੇ ਗੱਲ ਕੀਤੀ।
ਅੰਮ੍ਰਿਤਧਾਰੀ ਸਿੱਖ ਨੇ ਉਹਨਾਂ ਨੂੰ ਭੁੱਖ ਹੜਤਾਲ ਛੱਡ ਦੇਣੀ ਚਾਹੀਦੀ ਆ। ਚਲੋ ਠੀਕ ਆ, ਜੇਕਰ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਚੱਲ ਰਹੇ ਜੇ ਤਾਂ ਫਿਰ ਉਹ ਮੰਗਾਂ ਦੇ ਸੰਬੰਧੀ ਇੱਕ ਮਤ ਪਹਿਲਾਂ ਆਪਣੇ ਸਾਥੀਆਂ ਨਾਲ ਤੋਂ ਹੋ ਲਓ, ਤਾਂ ਹੀ ਸੁਖਵਿੰਦਰ ਜੀ ਫਿਰ ਇਹੋ ਜਿਹੀਆਂ ਭੁੱਖ ਹੜਤਾਲਾਂ ਦਾ ਫਾਇਦਾ ਹੈਗਾ। ਨਹੀਂ ਤਾਂ ਕੇਂਦਰ ਸਰਕਾਰ ਨੂੰ ਕੋਈ ਫਰਕ ਪੈਂਦਾ ਜਦੋਂ ਦਿਖਾਈ ਨਹੀਂ ਦੇ ਰਿਹਾ। ਬੀਤੇ ਨੌਵਾਂ ਮਹੀਨਿਆਂ ਤੋਂ ਇਹ ਜਥੇਬੰਦੀਆਂ ਇਸ ਵੇਲੇ ਆਪਣੇ ਧਰਨੇ ਤੇ ਬੈਠੀਆਂ ਨੇ, ਇਹਨਾਂ ਨੂੰ ਗੰਭੀਰਤਾ ਨਾਲ ਕੋਈ ਲੈ ਹੀ ਨਹੀਂ ਰਿਹਾ ਤੇ ਸ਼ਾਇਦ ਇਸ ਦਾ ਇਹੋ ਹੀ ਕਾਰਨ ਆ ਕਿ ਇਹ ਇੱਕਮਤ ਬਾਕੀ ਜਥੇਬੰਦੀਆਂ ਨਾਲ ਇੱਕਮਤ ਨਹੀਂ ਹੋ ਸਕੇ। ਜ਼ਰੂਰੀ ਆ ਪਹਿਲਾਂ ਸਾਰੇ ਜਥੇਬੰਦੀਆਂ ਇੱਕਮਤ ਹੋਣ ਤਾਂ ਜੋ ਭਵਿੱਖ ਦੇ ਵਿੱਚ ਕਿਸਾਨਾਂ ਨੂੰ ਫਿਰ ਹੋਰ ਸੰਘਰਸ਼ ਜਿਹੜਾ ਨਾ ਕਰਨਾ ਪਵੇ। ਜੀ
ਜੀ, ਉਧਰ ਰਾਜਾ ਵੜਿੰਗ ਦਾ ਬਿਆਨ ਆ ਗਿਆ, ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਮੇਅਰ ਬਣਾਉਣ ਵਾਸਤੇ Aam Aadmi Party ਦਾ ਕਿਸੇ ਵੀ ਤਰੀਕੇ ਨਾਲ ਸਮਝੌਤੇ ਜਿਹੜੇ ਅਸੀਂ ਨਹੀਂ ਕਰਨੇ, ਔਰ ਫਿਰ ਕਹਿੰਦੇ ਕਿ ਸਾਡੇ ਕੋਲੇ ਹੋਰ ਵੀ ਵਿਕਲਪ ਬੜੇ ਆ। ਹੁਣ ਕਈ ਥਾਵਾਂ ਦੇ ਉੱਪਰ ਆਜ਼ਾਦ ਜਿੱਤੇ ਆ, ਪਰ ਆਜ਼ਾਦ ਜਿੱਤ ਕੇ ਉਸ ਸਥਿਤੀ ਦੇ ਵਿੱਚ ਫਿਰ ਨਹੀਂ ਆਉਂਦੇ ਕਿ ਉਹ ਮੇਅਰ ਬਣਾ ਲੈਣ। ਕੀ ਫਿਰ ਸਮਝੌਤੇ ਹੁਣ Aam Aadmi Party ਨਾਲ ਨਾ ਕਰਕੇ ਅਕਾਲੀ ਦਲ ਤੇ ਭਾਜਪਾ ਦੇ ਨਾਲ ਕਰਨ ਨੂੰ ਫਿਰਦੇ ਰਾਜਾ ਵੜਿੰਗ,
ਰਾਜਾ ਵੜਿੰਗ ਦੀ ਜਦੋਂ ਇਹ ਸਟੇਟਮੈਂਟ ਪੜ੍ਹੀ ਮੈਨੂੰ ਵੀ ਕੋਈ ਸਮਝ ਨਹੀਂ ਆਈ ਕਿ ਜਿਹੜਾ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਹੋਰ ਵਿਕਲਪ ਨਹੀਂ, ਹੋਰ ਕਿਹੜੇ ਵਿਕਲਪ ਹੋ ਸਕਦੇ? ਬੀਜੇਪੀ ਨਾਲ ਤਾਂ ਤੁਹਾਡੀ ਸਾਂਝ ਨਹੀਂ ਹੈਗੀ ਕੋਈ ਵੀ ਕਿਸਮ ਦੀ, ਅਕਾਲੀ ਦਲ ਨਾਲ ਉੱਦਾਂ ਗੱਲ ਕੋਈ ਨਹੀਂ। ਤੇ ਜੇਕਰ ਉਹਨਾਂ ਨੇ ਵਿਕਲਪ ਦੀ ਗੱਲ ਕੀਤੀ ਹੈ ਤਾਂ ਵਿਕਲਪ ਸ਼ਾਇਦ ਫਿਰ ਆਜ਼ਾਦ ਉਮੀਦਵਾਰਾਂ ਦਾ ਹੀ ਹੋ ਸਕਦਾ, ਜਾਂ ਫਿਰ ਆਪਣੇ ਪੱਧਰ ਤੇ ਇਹ ਸੋਚਦੇ ਹੋਣਗੇ ਕਿ ਠੀਕ ਆ, ਆਪਾਂ ਬਣਨਾ ਹੀ ਕੁਝ ਨਹੀਂ ਦੇਣਾ। ਤੇ ਬਾਕੀ
ਜਾਂ ਫਿਰ ਬਿਆਨ ਦੇਣ ਵਾਸਤੇ ਬਿਆਨ ਦੇਤਾ?
ਜੀ ਇਹ ਬਿਆਨ ਦੇਣ ਵਾਸਤੇ ਬਿਆਨ ਜਿਹੜਾ ਉਹ ਦਿੱਤਾ ਗਿਆ, ਕਿਉਂਕਿ ਬੀਤੇ ਦਿਨ ਪ੍ਰਤਾਪ ਸਿੰਘ ਬਾਜਵਾ ਨਾਲ ਉਹਨਾਂ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ, ਬੜੇ ਗੱਡੀ 'ਚ ਬਹਿ ਕੇ ਜਾ ਰਹੇ ਸੀ, ਸ਼ਾਇਦ ਪ੍ਰਤਾਪ ਸਿੰਘ ਬਾਜਵਾ ਵਾਂਗੂ ਹੀ ਜਿਸ ਤਰ੍ਹਾਂ ਬਿਆਨ ਦਿੱਤੇ ਜਾਂਦੇ ਉਹਨਾਂ ਨੇ ਵੀ, ਰਾਜਾ ਵੜਿੰਗ ਨੇ ਵੀ ਬਿਆਨ ਜਿਹੜਾ ਉਹ ਦਿੱਤਾ। ਇਹ ਬਿਆਨ ਦਾ ਕੋਈ ਸਮਝ ਨਹੀਂ ਆਈ। ਤੇ ਬਾਕੀ ਸਿੱਧੂ ਸਾਹਿਬ ਜੇਕਰ ਸਮਝੌਤੇ ਕਰਨੇ ਆ ਤਾਂ ਅਗਲਿਆਂ ਨੇ ਰਾਜਾ ਵੜਿੰਗ ਨੂੰ ਪੁੱਛ ਕੇ ਨਹੀਂ ਕਰਦੇ, ਉੱਪਰੋਂ ਉੱਪਰੋਂ ਸਾਰਾ ਕੁਝ ਹੀ ਹੋ ਜਾਣਾ। ਇਹ ਬਿਆਨ ਕੇਵਲ ਮੈਂ ਕਿਹਾ ਜੇਕਰ ਸਿਆਸੀ ਬਿਆਨ ਹੈਗਾ ਕਿ ਆਪਣਾ ਭਾਰ ਵਧਾਉਣ ਨੂੰ, ਤੇ ਬਾਕੀ ਜੇਕਰ ਸਮਝੌਤੇ ਕਰਦੇ ਆ ਤਾਂ ਸਿੱਧੂ ਸਾਹਿਬ ਫਿਰ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਰਾਜਾ ਵੜਿੰਗ ਦੀ ਭੂਮਿਕਾ ਰਹੀ ਆ, ਜਿਸ ਤਰੀਕੇ ਨਾਲ ਆਪਣੇ ਮਨਪ੍ਰੀਤ ਬਾਦਲ ਨੇ ਇਲਜ਼ਾਮ ਲਾਇਆ ਸੀ ਕਿ ਟੋਪੀ ਪਾ ਕੇ ਜਾ ਕੇ ਮਿਲਦੇ, ਆਪਣੇ ਨੇ ਜੇ ਸਮਝੌਤੇ ਕਰਾਉਣੇ ਤੇ ਫਿਰ ਗੱਠਜੋੜ ਉਸ ਤਰੀਕੇ ਦਾ ਵੀ ਹੋ ਜਾਣੇ ਆ। ਬਾਕੀ ਠੀਕ ਹੈ, ਬਿਆਨ ਜਿਹੜਾ ਦੇ ਦਿੱਤਾ ਗਿਆ, ਕਾਂਗਰਸ ਪਾਰਟੀ ਇਸ ਬਿਆਨਾਂ ਨੂੰ ਕਿਸ ਤਰ੍ਹਾਂ ਲੈਂਦੀ ਹੈ ਜਾਂ Aam Aadmi Party ਕਿਸ ਤਰੀਕੇ ਨਾਲ ਇਹਨਾਂ ਬਿਆਨਾਂ ਨੂੰ ਲੈਂਦੀ ਹੈ। ਜੀ
ਚਲੋ ਮਣਕ ਸਾਹਿਬ, ਪ੍ਰੋਗਰਾਮ ਜੁੜੇ, ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।